ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਨਮ ਜਨਮ ਕੈ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਵਾਹਿਗੁਰੂ ਜੀ ਫਰਮਾਨ ਕਰਦੇ ਆ ਕਿ ਜਿਹੜਾ ਵੀ ਜੀਵ ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਆ ਜਾਂਦਾ ਹੈ, ਉਸ ਪੂਰੇ ਗੁਰੂ ਦੀ, ਗੁਰੂ ਆਪਣੀ ਸ਼ਰਨ ਵਿੱਚ ਆਇਆਂ ਦੇ ਜਨਮਾਂ ਜਮਾਂਤਰਾਂ ਦੇ ਜਿਹੜੇ ਰੋਗ ਹੈ, ਦੁੱਖ ਹੈ, ਉਹ ਕੱਟ ਦਿੰਦਾ ਹੈ। ਸੁੱਕੇ ਮਨਾਂ ਨੂੰ ਵੀ ਹਰਾ ਕਰ ਦਿੰਦਾ ਹੈ। ਜਿਹੜੇ ਮਨ ਪਰੇਸ਼ਾਨੀ ਦੇ ਵਿੱਚ ਹੁੰਦੇ ਨੇ, ਚਿੰਤਾ ਦੇ ਵਿੱਚ ਹੁੰਦੇ ਨੇ, ਹਰ ਵਕਤ ਸੋਚਾਂ ਦੇ ਵਿੱਚ ਹੁੰਦੇ ਨੇ, ਗੁਰੂ ਸਾਹਿਬ ਉਹ ਸੁੱਕੇ ਮਨਾਂ ਨੂੰ ਵੀ ਹਰਿਆ ਭਰਿਆ ਕਰ ਦਿੰਦੇ ਨੇ। ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ। ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਆ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਜਿਹੜਾ ਵੀ ਮਨੁੱਖ ਉਸ ਗੁਰੂ ਦੇ ਦਰਸ਼ਨ ਕਰਦਾ, ਉਹਦੀ ਸ਼ਰਨ ਵਿੱਚ ਆਉਂਦਾ, ਉਹਦਾ ਨਾਮ ਰੂਪੀ ਦਰਸ਼ਨ ਕਰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਨਿਹਾਲ, ਖੁਸ਼ੀਆਂ ਦੇ ਨਾਲ ਉਹਦਾ ਖੇੜਾ ਖਿੜ ਜਾਂਦਾ ਹੈ, ਅੰਦਰੋਂ ਲਾਲ ਹੋ ਜਾਂਦਾ ਹੈ, ਅੰਦਰੋਂ ਤਨ ਮਨ ਉਹਦਾ ਬਿਲਕੁਲ ਸਵਸਥ ਹੋ ਜਾਂਦਾ ਹੈ ਤੇ ਉਹ ਖੁਸ਼ੀਆਂ ਦੇ ਖੇੜਿਆਂ ਦੇ ਵਿੱਚ ਝੂਮਣ ਲੱਗ ਪੈਂਦਾ ਹੈ। ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਕਰਕੇ ਉਹ ਬੰਦਾ ਨਿਹਾਲ ਹੋ ਜਾਂਦਾ ਹੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੇ। ਅੱਗੇ ਵਾਹਿਗੁਰੂ ਸਾਹਿਬ ਜੀ ਕਹਿੰਦੇ, ਜਦੋਂ ਦਰਸ਼ਨ ਕਰਕੇ ਨਿਹਾਲ ਹੁੰਦਾ ਤੇ ਫਿਰ ਕੀ ਹੁੰਦਾ ਹੈ? ਹਰ ਕਾ ਨਾਮ ਵਿਚਾਰੇ, ਫਿਰ ਉਹ ਹਰੀ ਦਾ ਨਾਮ ਜਪਦਾ ਹੈ, ਹਰੀ ਦੇ ਨਾਮ ਦੀ ਵਿਚਾਰ ਕਰਦਾ ਹੈ। ਤੇ ਜਦੋਂ ਹਰੀ ਦੇ ਨਾਮ ਨਾਲ ਜੁੜਦਾ ਹੈ, ਉਸ ਅਕਾਲ ਪੁਰਖ ਦੇ ਨਾਮ ਨਾਲ ਜੁੜਦਾ ਹੈ, ਤਾਂ ਫਿਰ ਉਹਦੇ ਕੋਲ ਕੋਈ ਦੁੱਖ ਨਹੀਂ ਰਹਿੰਦਾ। ਇਹ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਮੋਹਰ ਲਾ ਦਿੱਤੀ ਹੈ। ਹਰ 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 ਆਰਾਧੀਐ, ਹੋਈਐ ਅਰੋਗ, ਰਾਮਚੰਦ ਕੀ ਲਸ਼ਟਿਕਾ ਜਿਨ ਮਾਰਿਆ ਰੋਗ। ਜਿਹੜਾ ਗੁਰੂ ਦੇ ਗੁਣ ਗਾਉਂਦਾ ਹੈ, ਉਹਦੇ ਸਾਰੇ ਰੋਗ ਖਤਮ ਹੋ ਜਾਂਦੇ ਨੇ। ਗੁਰੂ ਸਾਹਿਬ ਅੱਗੇ ਫਰਮਾਨ ਕਰਦੇ ਹੈ, ਮੇਰਾ ਬੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਬਹੁਤ ਵੱਡੀ ਗੱਲ ਕਹੀ ਹੈ। ਅੱਜ ਸੰਸਾਰ ਦੇ ਵਿੱਚ ਜੇਕਰ ਝਾਤੀ ਮਾਰੀਏ, ਮਸਕੀਨ ਸਾਹਿਬ ਜੀ ਕਹਿੰਦੇ ਸੀ ਕਿ ਜੇ ਸਵਰਗ ਦੇਖਣਾ ਹੈ ਤਾਂ ਕਹਿੰਦੇ ਰੱਬ ਦੇ ਘਰ ਗੁਰਦੁਆਰੇ ਚਲੇ ਜਾਵੋ, ਕਿਸੇ ਧਾਰਮਿਕ ਸਥਾਨ ਤੇ ਚਲੇ ਜਾਓ ਜਿੱਥੇ ਰੱਬ ਦਾ ਨਾਮ ਬੰਦਗੀ ਹੁੰਦੀ ਹੋਵੇ, ਕੀਰਤਨ ਹੁੰਦਾ ਹੋਵੇ, ਉਹਦੇ ਨਾਮ ਦਾ ਪਸਾਰਾ ਹੁੰਦਾ ਹੋਵੇ। ਉੱਥੇ ਕਦੇ ਬੈਠ ਕੇ ਮਨ ਨੂੰ ਟਿਕਾਇਓ, ਟੁੱਟੇ ਮਨਾਂ ਨੂੰ ਵੀ ਸਹਾਰਾ ਮਿਲਦਾ, ਸ਼ਾਂਤੀ ਮਿਲਦੀ ਹੈ। ਜੇ ਨਰਕ ਦੇਖਣਾ ਹੈ ਤਾਂ ਕਹਿੰਦੇ ਹਸਪਤਾਲਾਂ ਦੇ ਵਿੱਚ ਇੱਕ ਗੇੜਾ ਕੱਢ ਆਇਓ, ਪਤਾ ਲੱਗ ਜਾਏਗਾ ਕਿ ਦੁਨੀਆ ਦੁਖੀ ਪਈ ਹੈ, ਇਹ ਨਰਕ ਹੈ ਤੇ ਉਹ ਸਵਰਗ ਹੈ। ਇਹ ਧਰਤੀ ਦੇ ਉੱਤੇ ਹੈ।
ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਵੀ ਅੱਜ ਅਸੀਂ ਰੱਬ ਦੇ ਮੂਲ ਤੋਂ ਟੁੱਟ ਕੇ ਗੁਰਬਾਣੀ ਤੋਂ ਦੂਰ ਹੋ ਗਏ, ਇਸ ਕਰਕੇ ਜਿਹੜੇ ਦੁੱਖ ਆ ਉਹ ਵਿਆਪ ਰਹੇ ਆ। ਗੁਰੂ ਤਾਂ ਇੰਨਾ ਸਮਰੱਥਵਾਨ ਹੈ, ਉਹ ਚਾਹਵੇ ਤਾਂ ਤੁਹਾਡੀਆਂ ਆਉਣ ਵਾਲੀਆਂ ਜੋ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਉਹਨੂੰ ਵੀ ਖਤਮ ਕਰ ਸਕਦਾ, ਸਮਰੱਥਵਾਨ ਹੈ। ਇਸੇ ਕਰਕੇ ਉਸ ਪੂਰੇ ਵੈਦ ਦੇ ਚਰਨਾਂ ਵਿੱਚ ਆਈਏ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਫਿਰ ਕਿਵੇਂ ਕੱਟੇਗੀ ਫੰਦਾ? ਗੁਰੂ ਸਾਹਿਬ ਕਹਿੰਦੇ ਹਰ ਹਰ ਨਾਮ ਜਪਣ ਦੇ ਨਾਲ, ਗੁਰਬਾਣੀ ਪੜ੍ਹਨ ਦੇ ਨਾਲ, ਵਾਹਿਗੁਰੂ ਸਿਮਰਨ ਕਰਨ ਦੇ ਨਾਲ, ਮੂਲ ਮੰਤਰ ਸਾਹਿਬ ਦਾ ਜਾਪ ਕਰਨ ਦੇ ਨਾਲ ਤੁਹਾਡੇ ਜਨਮਾਂ ਜਨਮਾਂਤਰਾਂ ਦੇ ਰੋਗ ਦੁੱਖ ਹੋ ਜਾਣਗੇ। ਫਿਰ ਜਿਹੜੇ ਜਮਦੂਤ ਆ, ਚਾਹੇ ਉਹ ਸਾਡੇ ਅੰਦਰ ਮਨ ਰੂਪੀ ਵਿਕਾਰ ਦੇ ਜਮਦੂਤ ਨੇ, ਚਾਹੇ ਉਹ ਸਾਡੇ ਮਰਨ ਤੋਂ ਬਾਅਦ ਜਿਹੜੇ ਅਸੀਂ ਜਮਦੂਤ ਕਹਿੰਦੇ ਆ, ਉਹਨਾਂ ਦੀ ਵੀ ਫਾਹੀਆਂ ਕੱਟ ਦਿੰਦੇ, ਉਹਨਾਂ ਦੀ ਵੀ ਫੰਦੇ ਕੱਟ ਦਿੰਦੇ ਆ ਮਹਾਰਾਜ ਜੀ, ਆਪਣੇ ਚਰਨਾਂ ਨਾਲ ਜੋੜ ਲੈਂਦੇ ਆ। ਉਸ ਮਨੁੱਖ ਨੂੰ ਕਦੇ ਦੁੱਖ ਛੇਤੀ ਨਹੀਂ ਵਿਆਪਦਾ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਵੇ। ਉਹਦਾ ਇਲਾਜ ਹੀ ਉਹ ਵੈਦ ਕਰਦਾ ਹੈ, ਜਿਹੜਾ ਇਸ ਦੁਨੀਆ ਨੂੰ ਚਲਾ ਰਿਹਾ ਹੈ, ਇਸ ਦੁਨੀਆ ਨੂੰ ਬਣਾਉਣ ਵਾਲਾ, ਦੁੱਖ ਪੈਦਾ ਕਰਨ ਵਾਲਾ ਵੀ ਉਹੀ ਹੈ ਤੇ ਖਤਮ ਕਰਨ ਵਾਲਾ ਵੀ ਉਹੀ ਹੈ। ਅੱਗੇ ਸ਼ਬਦ ਦੀ ਵਿਚਾਰ ਦੇ ਵਿੱਚ ਗੁਰੂ ਸਾਹਿਬ ਵਿਸ਼ਰਾਮ ਲਾਉਂਦੇ ਨੇ, ਰਹਾਉ। ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਆ, ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ। ਹੇ ਸਭ ਤਾਕਤਾਂ ਦੇ ਮਾਲਕ, ਹੇ ਵਾਹਿਗੁਰੂ ਜੀ, ਤੂੰ ਸਮਰੱਥਵਾਨ ਹੈ, ਸਮਰੱਥ ਪੁਰਖ ਪੂਰਨ ਵਿਧਾਤੇ, ਤੂੰ ਪੂਰਾ ਹੈ, ਪੂਰਾ ਗੁਰੂ ਹੈ, ਪੂਰਾ ਦਾਤਾ ਹੈ। ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ। ਹੇ ਵਾਹਿਗੁਰੂ ਜੀ, ਤੁਸੀਂ ਆਪੇ ਹੀ ਕਰਨ ਵਾਲੇ ਹੋ। ਇਹ ਸੰਸਾਰ ਦੇ ਵਿੱਚ ਜੇ ਕੋਈ ਦੁੱਖ ਆਉਂਦਾ, ਉਹ ਵੀ ਤੁਹਾਡੀ ਹੀ ਦ੍ਰਿਸ਼ਟੀ ਚ ਆਉਂਦਾ ਹੈ। ਜੇ ਕੋਈ ਦੁੱਖ ਦੂਰ ਹੁੰਦਾ ਵੀ ਉਹ ਵੀ ਤੁਹਾਡੀ ਦ੍ਰਿਸ਼ਟੀ ਤੇ ਨਜ਼ਰ ਦੇ ਨਾਲ ਦੂਰ ਹੁੰਦਾ ਹੈ। ਆਪੇ ਕਰਨੇ ਹਾਰਾ, ਤੂੰ ਆਪ ਕਰਨ ਵਾਲਾ ਹੈ। ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਨੇ ਹਾਰਾ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਹੇ ਮੇਰੇ ਵਾਹਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਆਪਣੇ ਦਾਸ ਨੂੰ ਆਪ ਹੀ ਪੂਰੇ ਵੈਦ, ਪੂਰੇ ਗੁਰੂ ਦੇ ਨਾਲ ਮਿਲਾ ਕੇ ਉਹਦਾ ਨਾਮ ਬਖਸ਼ ਦੇਣਾ ਹੈ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ, ਉਹਦਾ ਉਧਾਰ ਹੋ ਜਾਂਦਾ ਹੈ। ਨਾਮ ਦਾ ਆਸਰਾ ਲੈ ਕੇ ਉਹਦੇ ਜਨਮਾਂ ਜਨਮਾਂਤਰਾਂ ਦੇ, ਜਨਮਾਂ ਦੇ ਫੰਦੇ, ਦੁੱਖਾਂ ਦੇ ਫੰਦੇ ਕੱਟੇ ਜਾਂਦੇ ਨੇ ਤੇ ਉਹ ਪੂਰੇ ਗੁਰੂ ਦੇ ਨਾਮ ਦੇ ਵਿੱਚ ਖਿੜ ਪੈਂਦਾ ਹੈ ਤੇ ਆਪਣੇ ਲੋਕ ਸੁਖੀਏ ਪਰਲੋਕ ਸੁਹੇਲੇ ਕਰ ਲੈਂਦਾ ਹੈ। ਇਹ ਗੁਰੂ ਦੀ ਵਿਚਾਰ ਹੈ। ਅੱਜ ਸਾਨੂੰ ਕਿਤੇ ਭਟਕਣ ਦੀ ਲੋੜ ਨਹੀਂ ਪਵੇਗੀ। ਇੱਕ ਵਾਰੀ ਨਿਸ਼ਚਾ ਕਰਕੇ, ਦੁਖੀ ਤਾਂ ਅਸੀਂ ਸਾਰੇ ਸੰਸਾਰ ਦੇ ਲੋਕ ਹੈ ਹੀ ਹਾਂ, ਜੇ ਇੱਕ ਵਾਰੀ ਗੁਰੂ ਦਾ ਆਸਰਾ ਤਾਂ ਲੈ ਕੇ ਦੇਖੀਏ।
ਗੁਰੂ ਨੂੰ ਸਮਰਪਿਤ ਹੋ ਕੇ ਦੇਖੀਏ, ਸਭ ਕੁਝ ਹੀ ਸਾਡਾ ਠੀਕ ਹੋ ਜਾਵੇਗਾ। ਗੁਰੂ ਸਾਹਿਬ ਅੱਜ ਇਸ ਕਲਯੁਗ ਦੇ ਸਮੇਂ ਦੀ ਅਗਵਾਈ ਕਰ ਰਹੇ ਨੇ। ਕਲਯੁਗ ਦੀ ਸਮਰੱਥ ਪਾਵਰ ਹੈ ਗੁਰਬਾਣੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਉਸ ਤੋਂ ਉੱਪਰ ਕੋਈ ਨਹੀਂ। ਜਿਹੜਾ ਗੁਰਬਾਣੀ ਦੇ ਲੜ ਲੱਗੇਗਾ, ਵਾਹਿਗੁਰੂ ਸਿਮਰਨ ਦਾ, ਵਾਹਿਗੁਰੂ ਸ਼ਬਦ ਦਾ, ਮੂਲ ਮੰਤਰ ਦਾ ਅਭਿਆਸ ਕਰੇਗਾ, ਗੁਰੂ ਦਾ ਨਿਤਨੇਮ ਕਰੇਗਾ, ਬਾਣੀ ਪੜ੍ਹੇਗਾ, ਇਕਾਗਰ ਚਿੱਤ ਹੋ ਕੇ ਗੁਰੂ ਨੂੰ ਸਮਰਪਿਤ ਹੋ ਕੇ ਅਰਦਾਸ ਕਰੇਗਾ, ਫਿਰ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਫਿਰ ਬਿਰਥੀ ਅਰਦਾਸ ਨਹੀਂ ਹੋਵੇਗੀ, ਫਿਰ ਬਿਰਥੀ ਗੱਲ ਨਹੀਂ ਜਾਏਗੀ। ਫਿਰ ਗੁਰੂ ਸਾਹਿਬ ਅਰਦਾਸਾਂ ਵੀ ਸੁਣਨਗੇ ਤੇ ਆਪਣੇ ਸੇਵਕਾਂ ਨੂੰ ਪਾਰ ਉਤਾਰੇ ਵੀ ਕਰਨਗੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਫਿਰ ਕਿਸੇ ਗੁਰੂ ਕਿਰਪਾ ਦੇ ਨਾਲ ਅਗਲੇ ਸ਼ਬਦ ਦੇ ਨਾਲ ਵਿਚਾਰ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਉਹ ਮੁੱਦੇ ਜੋ ਹੋਣਗੇ ਤੁਹਾਡੀ ਦਿਸ਼ਾ ਦੇ ਵੱਲ ਤੇ ਪੰਜਾਬ ਦੇ ਮੁੱਦਿਆਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਹੱਲ।
ਸਿੱਖ ਧਰਮ ਨੂੰ ਕੌਣ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ?
ਦੇ ਰਾਜਨੀਤਿਕ ਚਰਚਾ ਦੇ ਉੱਤੇ ਹੋਏਗਾ ਵਿਸ਼ਾ। ਪੰਜਾਬ ਦੇ ਉਹ ਮੁੱਦੇ ਹੋਣਗੇ ਜਿਹੜੇ ਕਿਸੇ ਤੋਂ ਨਹੀਂ ਹੁੰਦੇ ਹੱਲ। ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਲੈ ਕੇ ਚੱਲੀਏ ਤੁਹਾਨੂੰ ਉਹਨਾਂ ਦੇ ਵੱਲ।
ਸਿੱਖ ਧਰਮ ਦੀ ਹਰ ਇੱਕ ਗਤੀਵਿਧੀ ਦੇਖਣ ਲਈ ਹੁਣੇ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।